ਭਾਈ ਜਗਤਾਰ ਸਿੰਘ HAWARA ਨੂੰ 12 ਕਿਲੋ RDX ਦੀ ਰਿਕਵਰੀ ਮਾਮਲੇ ਦੇ ਵਿੱਚ ਲੁਧਿਆਣਾ ਦੇ ਵਿੱਚ 6 ਤਰੀਕ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਸਕਦਾ ਹੈ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਈ ਜਗਤਾਰ ਸਿੰਘ HAWARA ਨੂੰ ਪੇਸ਼ ਕਰਨ ਦੇ ਜੋ ਅਦਾਲਤ ਦੇ ਹੁਕਮ ਨੇ, 6 ਫਰਵਰੀ ਨੂੰ ਉਹਨਾਂ ਨੂੰ ਪੇਸ਼ ਕੀਤਾ ਜਾ ਸਕਦਾ ਹੈ। ਇਸ ਦੇ ਉੱਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸੀਨੀਅਰ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਸਾਹਿਬ ਨੇ। ਮੰਝਪੁਰ ਸਾਹਿਬ, ਕੀ ਮਾਮਲਾ ਹੈ ਔਰ ਕੀ ਪ੍ਰੋਬੇਬਿਲਟੀ ਹੈ ਕਿ ਜਗਤਾਰ ਸਿੰਘ HAWARA ਨੂੰ 6 ਤਰੀਕ ਨੂੰ ਇੱਥੇ ਪੇਸ਼ ਕੀਤਾ ਜਾ ਸਕਦਾ ਹੈ?
ਦੇਖੋ, ਲੁਧਿਆਣੇ ਦੇ ਵਿੱਚ ਦਸੰਬਰ 1995 ਚ ਉਹਨਾਂ ਦੀ ਜਦੋਂ ਅਰੈਸਟ ਹੋਈ ਸੀ, ਉਸ ਤੋਂ ਬਾਅਦ ਇਹ ਜਿਹੜਾ ਮਾਮਲਾ ਹੈਗਾ FIR number 134/1995, explosive act ਤੇ ਆਰਮਜ਼ ਐਕਟ ਦਾ, ਕੋਤਵਾਲੀ ਥਾਣੇ ਦਾ, ਜਿਹਨੂੰ ਡਿਵੀਜ਼ਨ ਨੰਬਰ 1 ਕਹਿੰਦੇ ਆ, ਉਹਦੇ ਤਹਿਤ ਮਾਮਲਾ ਦਰਜ ਹੋਇਆ ਸੀ। ਤੇ ਦਸੰਬਰ 1995 'ਚ ਹੀ ਇਹਨਾਂ ਦੀ ਇਹ 23/12/1995 ਨੂੰ ਇਸ ਕੇਸ ਦੇ ਵਿੱਚ ਅਰੈਸਟ ਪਈ ਸੀ ਤੇ ਲਗਭਗ ਉਹਨਾਂ ਦੀ, ਭਾਈ ਜਗਤਾਰ ਸਿੰਘ HAWARA ਹੁਣਾਂ ਦੀ ਇਸ ਕੇਸ 'ਚ ਮੋਰ ਦੈਨ 23 ਸਾਲ ਜਿਹੜੀ ਕਸਟਡੀ ਆ। ਸੋ ਇਹਦੇ ਵਿੱਚ ਜਿਹੜੀਆਂ ਇਹ 2015 ਦੇ ਵਿੱਚ ਇਹ ਕੇਸ ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਵੀ ਪੈਂਡਿੰਗ ਹੈਗਾ, ਤਾਂ ਅਸੀਂ ਆਪ ਐਪਲੀਕੇਸ਼ਨ ਭਾਈ ਜਗਤਾਰ ਸਿੰਘ HAWARA ਵੱਲੋਂ ਲਾ ਕੇ ਵੀ ਜੇ ਕੇਸ ਹੈਗਾ ਤਾਂ ਚਲਾਇਆ ਜਾਵੇ। ਫਿਰ ਉਹਦਾ ਆਪਣੀ ਚਾਰਜ ਸ਼ੀਟ ਫਾਈਲ ਕੀਤੀ ਪੁਲਿਸ ਨੇ, ਫਿਰ ਚਾਰਜ ਫਰੇਮ ਹੋਇਆ ਤੇ ਹੁਣ ਗਵਾਹੀਆਂ ਜਿਹੜੀਆਂ ਕੰਪਲੀਟ ਹੋ ਚੁੱਕੀਆਂ, ਜਿਹੜੀਆਂ ਪ੍ਰੋਸੀਕਿਊਸ਼ਨ ਐਵੀਡੈਂਸ 11 ਜਨਵਰੀ ਨੂੰ ਕੰਪਲੀਟ ਹੋ ਗਿਆ ਸੀ। ਪਰ ਯਾਨੀ ਕਿ ਸਰਕਾਰੀ ਪੱਖ ਤੋਂ ਆਪ ਉਹਨਾਂ ਨੇ ਜਿਹੜੀਆਂ ਗਵਾਹੀਆਂ ਬੰਦ ਨਹੀਂ ਕੀਤੀਆਂ ਜੱਜ ਸਾਹਿਬ ਨੇ, ਕਿਉਂਕਿ ਇਹ ਇੱਕ ਹਾਈ ਕੋਰਟ ਵੱਲੋਂ ਵੀ ਐਕਸਪੀਡਾਈਟ ਕਰਨ ਦਾ ਆਰਡਰ ਆਇਆ ਸੀ ਤੇ ਉਹਦੇ ਤਹਿਤ ਜੱਜ ਸਾਹਿਬ ਨੇ ਫਿਰ ਬਾਏ ਆਰਡਰ ਜਿਹੜੀਆਂ ਪ੍ਰੋਸੀਕਿਊਸ਼ਨ ਐਵੀਡੈਂਸ 11 ਜਨਵਰੀ ਨੂੰ ਬੰਦ ਕਰਕੇ ਤੇ 6 ਫਰਵਰੀ ਨੂੰ ਭਾਈ ਜਗਤਾਰ ਸਿੰਘ HAWARA ਨੂੰ 313 ਦੇ ਬਿਆਨਾਂ ਵਾਸਤੇ ਜਿਹੜਾ ਕੋਰਟ ਦੇ ਵਿੱਚ ਇਨ ਪਰਸਨ ਪੇਸ਼ ਕਰਨ ਦੇ ਜਿਹੜੇ ਪ੍ਰੋਡਕਸ਼ਨ ਵਾਰੰਟ ਜਾਰੀ ਕਰਨ ਦਾ ਜਿਹੜਾ ਹੁਕਮ ਫਰਮਾਇਆ ਸੀ। ਹੁਣ 6 ਫਰਵਰੀ ਨੂੰ ਇਹ ਅੱਗੇ ਵੀ ਕਈ ਵਾਰ ਆਰਡਰ ਹੋਏ ਆ ਹੋਰ ਕੇਸਾਂ ਦੇ ਵਿੱਚ, ਪੇਸ਼ ਨਹੀਂ ਕੀਤਾ ਸਿਕਿਉਰਿਟੀ ਰੀਜ਼ਨ ਦੇ ਕੇ, ਪਰ ਕਿਉਂਕਿ ਹੁਣ 313 ਦੀ ਸਟੇਟਮੈਂਟ ਹੋਣੀ ਆ ਤੇ ਸੋ ਉਹਦੇ ਵਿੱਚ ਜਿਹੜਾ ਉਹਨਾਂ ਨੂੰ 6 ਤਰੀਕ ਨੂੰ ਪੇਸ਼ ਕੀਤਾ ਜਾਂਦਾ ਜਾਂ ਨਹੀਂ, ਇਹ 6 ਤਰੀਕ ਨੂੰ ਜਿਹੜਾ ਪਤਾ ਲੱਗੂਗਾ।
ਸਟੇਟ ਕੀ ਕਹਿੰਦੀ ਰਹੀ ਹੈ? ਇਸ ਤੋਂ ਪਹਿਲਾਂ ਵੀ ਪੇਸ਼ ਨਹੀਂ ਕੀਤਾ ਜਦੋਂ, ਇਸ ਵਾਰ ਵੀ ਸਟੇਟ ਵੱਲੋਂ ਕੁਝ ਕਿਹਾ ਗਿਆ?
ਉਹਦੇ 'ਚ ਇਹੀ ਵੀ ਸਟੇਟ ਦਾ ਇਹ ਵੀ ਸਿਕਿਉਰਿਟੀ ਰੀਜਨ ਆ, ਰਾਹ 'ਚੋਂ ਇਹਦੇ ਸਾਥੀ ਜਾਂ ਇਹ ਭੱਜ ਸਕਦਾ। ਸੋ ਇਹੋ ਜਿਹੀਆਂ ਕਿਉਂਕਿ ਜਦੋਂ ਕੇਸ ਪਾਏ ਹੁੰਦੇ ਬੰਦੇ ਤੇ ਤਾਂ ਫਿਰ ਪੇਸ਼ ਕਰਨਾ ਵੀ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਆ। ਤੇ ਪਹਿਲਾਂ 2014 ਤੱਕ ਹੋਰ ਦੋ ਮਾਮਲੇ ਇੱਥੇ ਚੱਲਦੇ ਸੀ, ਉਦੋਂ ਪੇਸ਼ ਕਰਦੇ ਰਹੇ ਸੀਗੇ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਉਂ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਤੇ ਪਰ ਇਹ ਗੱਲ ਵੀ ਜ਼ਿਕਰਯੋਗ ਆ ਵੀ ਜਿਹੜੀ ਭਾਈ ਜਗਤਾਰ ਸਿੰਘ HAWARA ਦੇ ਦਿੱਲੀ ਦੇ ਵਿੱਚ ਕੋਈ ਕੇਸ ਨਹੀਂ ਪੈਂਡਿੰਗ, ਨਾ ਉਹ ਦਿੱਲੀ ਸਟੇਟ ਦੇ ਕੈਦੀ ਆ, ਨਾ ਉਹ ਦਿੱਲੀ ਸਟੇਟ ਦੇ ਅੰਡਰ ਟ੍ਰਾਇਲ ਆ, ਹਵਾਲਾਤੀ ਵੀ ਹੈ ਨਹੀਂ ਗੀ। ਸੋ ਉਹਨਾਂ ਦੇ ਜਿਹੜੇ ਪੈਂਡਿੰਗ ਕੇਸ ਆ, ਇੱਕ ਤਾਂ CM murder case ਦੇ ਵਿੱਚ ਉਹਨਾਂ ਨੂੰ ਜਿਹੜੀ ਸਜ਼ਾ ਤਾਂ ਹੈਗੀ ਆ, ਉਹ ਕਨਵਿਕਟ ਆ, ਪਰ ਜਿਹੜੇ ਕੇਸ ਪੈਂਡਿੰਗ ਆ ਉਹ ਲੁਧਿਆਣੇ ਦੇ ਵਿੱਚ ਦੋ ਕੇਸ ਪੈਂਡਿੰਗ ਆ, ਤਿੰਨ ਕੇਸ ਪੈਂਡਿੰਗ ਸੀਗੇ ਟੋਟਲ ਲੁਧਿਆਣੇ 'ਚ ਪੰਜ ਸੀ, ਦੋ ਬਰੀ ਹੋ ਚੁੱਕੇ ਆ, ਤੀਜਾ ਵੀ ਬਰੀ ਹੋਇਆ ਸੀ, ਉਹਦੀ ਸਟੇਟ ਨੇ ਅਪੀਲ ਪਾਈ ਹੋਈ ਆ ਆਪਣੇ ਸੈਸ਼ਨ ਕੋਰਟ ਦੇ ਵਿੱਚ, ਤੇ ਦੋ ਟ੍ਰਾਇਲ ਪੈਂਡਿੰਗ ਆ, ਜਿਹਦੇ 'ਚ ਹੁਣ ਦੋਨਾਂ ਦੀ ਤਰੀਕ ਜਿਹੜੀ ਆ ਉਹ 6 ਫਰਵਰੀ ਆ।
ਦੂਜਾ ਮਾਮਲਾ ਕਿਹੜਾ? ਇੱਕ ਤਾਂ ਇਹ ਰਿਕਵਰੀ ਵਾਲਾ, ਦੂਜਾ ਕਿਹੜਾ ਹੈ?
ਦੂਜਾ ਇੱਕ ਜਿਹੜਾ ਦਸੰਬਰ 1995 ਦੇ ਵਿੱਚ ਲੁਧਿਆਣਾ ਘੰਟਾ ਘਰ ਦੇ ਲਾਟਰੀ ਸਟਾਲ ਦੇ ਵਿੱਚ ਲਾਗੇ ਕੋਈ ਉੱਥੇ ਬਲਾਸਟ ਹੋਇਆ ਸੀ, ਜਿਹਦੇ ਵਿੱਚ ਕਿਸੇ ਦੀ ਮੌਤ ਤਾਂ ਨਹੀਂ ਹੋਈ ਸੀ, ਜ਼ਖਮੀ ਸੀ। ਇਹ 3 ਦਰਜਨ ਦੇ ਕਰੀਬ ਜਿਹੜੇ ਬੰਦੇ ਉੱਥੇ ਕੰਮ ਕਰਦੇ ਜਾਂ ਉੱਥੋਂ ਦੇ ਜਿਹੜੇ ਲੰਘਣ ਵਾਲੇ ਕੋਈ ਜ਼ਖਮੀ ਹੋਏ ਸੀ। ਇੱਕ ਬਲਾਸਟ ਦਾ ਕੇਸ ਹੈਗਾ ਤੇ ਸੋ ਉਹਦੀ ਕੇਸ ਦੀਆਂ ਵੀ ਗਵਾਹੀਆਂ ਲਗਭਗ ਮੁਕੰਮਲ ਆ। 6 ਤਰੀਕ ਨੂੰ ਉਮੀਦ ਆ ਵੀ ਉਹ ਵੀ ਜੱਜ ਸਾਹਿਬ ਨੇ ਜਿਹੜੀ ਇੱਕ ਜਿਹੜਾ ਜਿਹ 'ਚ ਆਲਰੇਡੀ ਪ੍ਰੋਡਕਸ਼ਨ ਗਏ ਆ, ਉਹ ਸ਼੍ਰੀ ਅਰੁਣਵੀਰ ਵਸ਼ਿਸ਼ਟ ਐਡੀਸ਼ਨਲ ਸੈਸ਼ਨ ਜੱਜ ਆ, ਉਹਨਾਂ ਦੀ ਅਦਾਲਤ 'ਚ ਪੈਂਡਿੰਗ ਆ। ਤੇ ਜਿਹੜਾ ਘੰਟਾ ਘਰ ਬਲਾਸਟ ਵਾਲਾ ਕੇਸ ਆ, ਇਹ ਸ਼੍ਰੀ ਅਤੁਲ ਕਸਾਨਾ ਐਡੀਸ਼ਨਲ ਸੈਸ਼ਨ ਜੱਜ ਦੀ। ਸੋ 6 ਤਰੀਕ ਨੂੰ ਦੋਨਾਂ ਕੇਸਾਂ ਦੀ ਜਿਹੜੀ ਤਰੀਕ ਹੈਗੀ ਆ, ਤੇ 6 ਤਰੀਕ ਨੂੰ ਇੱਕ ਕੇਸ 'ਚ ਤਾਂ ਹੁਣ ਪੇਸ਼ੀ ਵਾਸਤੇ ਪ੍ਰੋਡਕਸ਼ਨ ਗਏ ਆ, ਤੇ ਉਮੀਦ ਆ ਵੀ ਦੂਜੇ ਕੇਸ ਜਿਹੜਾ ਘੰਟਾ ਘਰ ਬਲਾਸਟ ਵਾਲਾ ਕੇਸ ਹੈਗਾ, ਇਹ ਵੀ 6 ਤਰੀਕ ਨੂੰ ਜਿਹੜੀ ਐਵੀਡੈਂਸ ਹੈ ਉਹ ਕਲੋਜ਼ ਹੋ ਜੂਗੀ, ਤਾਂ ਹੋ ਸਕਦਾ ਵੀ ਉਹ ਵੀ ਫਿਰ 313 ਦੇ ਬਿਆਨਾਂ ਦੇ ਵਾਸਤੇ ਫਿਰ ਪ੍ਰੋਡਕਸ਼ਨ ਜਿਹੜੇ ਜਾਰੀ ਕਰਨੇ ਬਣਦੇ ਆ ਉਹ।
ਇਹ ਵੀ ਹੋ ਜਾਂਦਾ ਕਿ 313 ਦੇ ਬਿਆਨ ਵੀਡੀਓ ਕਾਨਫਰੈਂਸਿੰਗ ਤੋਂ ਵੀ ਹੋ ਸਕਦੇ ਆ?
ਦੇਖੋ, ਇਹ ਅਜੇ ਤੱਕ ਤਾਂ ਕੋਈ ਨਹੀਂ, ਇਹ ਇਨ ਪਰਸਨ ਪੇਸ਼ ਕਰਨਾ ਚਾਹੀਦਾ। ਉਹਦੇ 'ਚ ਇਹਦੇ 'ਚ ਆ ਵੀ ਅਸੀਂ ਉਹਦੇ 'ਚ ਟੈਕਨੀਕਲੀ ਵੀ ਜਿਹੜਾ ਕੋਈ ਉਹਨਾਂ ਨੂੰ ਪੇਸ਼ ਕਰਨਾ ਬਣਦਾ ਹੀ ਹੈਗਾ। ਹੋ ਸਕਦੇ ਆ ਕਈ ਬਹੁਤ ਯਾਨੀ ਕਿ ਰੀਜਨ ਦੇ ਕੇ, ਜਿਵੇਂ ਕਈ ਕੇਸਾਂ ਦੇ ਵਿੱਚ ਕਰਵਾਏ ਵੀ ਹੈਗੇ ਆ 313 ਦੇ ਇਨ ਪਰਸਨ, ਜਾਂ ਇੱਕ ਕੇਸ ਪਹਿਲਾਂ ਸੀਗਾ, ਉਹਦੇ 'ਚ ਜਦੋਂ ਭਾਈ ਜਗਤਾਰ ਸਿੰਘ HAWARA ਦੀ ਸਿਹਤ ਦੀ ਪ੍ਰੋਬਲਮ ਸੀਗੀ ਲੱਕ ਦੀ, ਤਾਂ ਸੋ ਫਿਰ ਉਹਦੇ 'ਚ ਮੇਰੇ ਵੱਲੋਂ ਐਪਲੀਕੇਸ਼ਨ ਸੀ ਵੀ ਇਹਨਾਂ ਨੂੰ ਐਂਬੂਲੈਂਸ 'ਚ ਲਿਆਂਦਾ ਜਾਵੇ ਜਾਂ ਬਾਏ ਏਅਰ ਲਿਆਂਦਾ ਜਾਵੇ। ਤਾਂ ਸੋ ਕੋਰਟ ਨੇ ਮੈਨੂੰ ਡਾਇਰੈਕਸ਼ਨ ਕੀਤੀ ਸੀ ਵੀ ਜਾ ਕੇ ਉੱਥੋਂ ਯਾਨੀ ਕਿ ਉਹਨਾਂ ਦੇ ਸਾਈਨ ਕਰਾ ਲਿਆ, ਕਿਉਂਕਿ ਉਹਦੇ ਵਾਸਤੇ ਉਹ ਆਪ ਸਹਿਮਤ ਸੀ, ਇਸ ਕਰਕੇ ਅਸੀਂ ਉਹ ਕੀਤਾ ਸੀ। ਹੁਣ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਜਿਹੜਾ ਇਨ ਪਰਸਨ ਪੇਸ਼ ਕੀਤਾ ਜਾਵੇ ਤੇ ਉਹਨਾਂ ਨੂੰ Punjab ਦੀ ਕਿਸੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਉਹ ਦਿੱਲੀ ਦੇ ਵਿੱਚ ਉਹਨਾਂ ਨੂੰ ਨਜਾਇਜ਼ ਤੌਰ 'ਤੇ ਰੱਖਿਆ ਹੋਇਆ। ਉਹਨਾਂ ਦਾ ਉੱਥੇ ਨਾ ਉਹ ਕੈਦੀ ਆ, ਨਾ ਉਹ ਹਵਾਲਾਤੀ ਆ। Punjab ਦੀ ਕਿਸੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਣਾ ਜ਼ਰੂਰੀ ਆ, ਕਿਉਂਕਿ Punjab ਦੇ ਕੇਸ ਪੈਂਡਿੰਗ ਆ।
ਪਿੱਛੇ ਜਿਹੇ ਇਹ ਵੀ ਸੋਸ਼ਲ ਮੀਡੀਆ ਤੇ ਗੱਲ ਬਹੁਤ ਫੈਲੀ ਸੀ ਕਿ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ, ਉਹਨਾਂ ਨੂੰ ਹਸਪਤਾਲ ਨਹੀਂ ਲੈ ਜਾਇਆ ਜਾਂਦਾ, ਇਹਦਾ ਕੀ ਸੱਚ ਹੈਗਾ?
ਉਹਦੇ 'ਚ ਦੇਖੋ, ਜਿਹੜੀ ਕੋਈ ਬੈਕ ਪ੍ਰੋਬਲਮ ਹੈਗੀ ਆ ਉਹਨਾਂ ਨੂੰ, ਉਹਦੇ 'ਚ ਹਾਈ ਕੋਰਟ ਨੇ ਡਾਇਰੈਕਸ਼ਨਾਂ ਦਿੱਤੀਆਂ ਹੈਗੀਆਂ ਵੀ ਇਹਨਾਂ ਦਾ ਜਿਹੜਾ ਰੈਗੂਲਰ ਫਿਜ਼ੀਓਥੈਰੇਪੀ ਜਿਹੜੀ ਕਰਾਈ ਜਾਵੇ ਤੇ ਚੈੱਕਅਪ ਰੈਗੂਲਰ ਏਮਸ ਵਗੈਰਾ ਤੋਂ ਜਿਹੜਾ ਉੱਥੋਂ ਕਰਾਇਆ ਜਾਵੇ, ਉਹ ਲੈ ਕੇ ਨਹੀਂ ਜਾਂਦੇ। ਇਹ ਗੱਲ ਤਾਂ ਹੈਗੀ ਆ ਵੀ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਬਾਵਜੂਦ ਵੀ ਉਹਨਾਂ ਨੂੰ ਪ੍ਰੋਪਰ ਇਲਾਜ ਨਹੀਂ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਕੋਈ ਡਾਕਟਰ ਭੇਜ ਕੇ ਉਹਨਾਂ ਦੀ ਜਿਹੜੀ ਕੀਤੀ ਜਾਂਦੀ। ਸੋ ਉਹ ਪ੍ਰੋਬਲਮ ਵੀ ਉੱਥੇ ਹੈਗੀ ਆ। ਸੋ ਜੇ Punjab ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਂਦਾ ਨਾਭੇ ਜਾਂ ਪਟਿਆਲੇ ਕਿਤੇ, ਤਾਂ ਫਿਰ ਇੱਥੇ ਆਲਰੇਡੀ ਜਿੱਦਾਂ ਰਜਿੰਦਰਾ ਹਸਪਤਾਲ ਹੈਗਾ, ਉਹ ਵੀ ਜਿਹੜੀ ਪ੍ਰੋਬਲਮ ਸੌਰਟ ਆਊਟ ਹੋ ਸਕਦੀ ਹੈਗੀ ਹੈ।
ਲਾਸਟ ਟਾਈਮ ਕਦੋਂ ਪੇਸ਼ ਕੀਤਾ ਗਿਆ ਇਨ ਪਰਸਨ ਉਹਨਾਂ ਨੂੰ?
ਇਨ ਪਰਸਨ ਉਹ 2014 'ਚ ਇੱਥੇ ਪੇਸ਼ ਕੀਤਾ ਸੀ ਉਹਨਾਂ ਨੂੰ ਲੁਧਿਆਣੇ, ਤੇ ਉਸ ਤੋਂ ਬਾਅਦ ਨਹੀਂ ਪੇਸ਼ ਕੀਤਾ।
ਤੇ ਪਰ ਉਹਨਾਂ ਨੂੰ ਰੋਪੜ ਫਿਰ ਬਾਅਦ ਦੇ ਵਿੱਚ 2015 ਦੇ ਵਿੱਚ ਇੱਕ ਕੇਸ ਦੇ ਵਿੱਚ ਪੇਸ਼ ਕੀਤਾ ਸੀ। ਬਾਅਦ 'ਚ ਉਹ ਕੇਸਾਂ ਦੇ ਫੈਸਲੇ ਵੀ ਰੋਪੜ ਦੇ ਵਿੱਚ ਜਿਹੜੇ ਆ ਉਹ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਕੀਤੇ ਸੀ। ਵੱਖ-ਵੱਖ ਸਮੇਂ ਤੇ ਅੱਡ-ਅੱਡ ਕੋਰਟਾਂ ਨੇ ਪ੍ਰੋਡਕਸ਼ਨ ਵੀ ਜਾਰੀ ਕੀਤੇ ਆ। ਖਰੜ ਕੋਰਟ ਨੇ ਜਾਰੀ ਕੀਤੇ ਸੀ, ਬਾਅਦ ਚ ਪੁਲਿਸ ਨੇ ਕਿਹਾ ਸਾਨੂੰ ਇਹ ਕੇਸ 'ਚ ਨਹੀਂ ਵਾਂਟਡ ਹੀ ਨਹੀਂ, ਉਹ ਫਿਰ ਕੇਸ ਡਿਸਚਾਰਜ ਹੋ ਗਿਆ। ਮੋਗਾ ਅਦਾਲਤ ਨੇ ਵੀ ਜਾਰੀ ਕੀਤੇ ਸੀ ਪਿਛਲੇ ਸਾਲ, ਉਹ ਵੀ ਫਿਰ ਬਾਅਦ ਦੇ ਵਿੱਚ ਪੁਲਿਸ ਨੇ ਕਿਹਾ ਵੀ ਸਾਨੂੰ ਨਹੀਂ ਚਾਹੀਦਾ ਤੇ ਉਹ ਕੇਸ ਵੀ ਡਿਸਚਾਰਜ ਹੋ ਗਿਆ ਸੀ। ਹੋਰ ਇਸ ਤਰ੍ਹਾਂ ਹੋਰ ਕਈ ਕੇਸ ਜਗ੍ਹਾ ਦੇ ਉੱਤੇ ਕੋਰਟਾਂ ਨੇ ਪ੍ਰੋਡਕਸ਼ਨ ਜਾਰੀ, ਇੱਥੇ ਵੀ ਜਾਰੀ ਹੋਏ ਸੀ ਪਹਿਲਾਂ ਵੀ, ਤੇ ਉਹ ਸਿਕਿਉਰਿਟੀ ਰੀਜਨ ਦੀ ਦੇ ਕੇ ਜਾਂ ਅਸੀਂ ਐਪਲੀਕੇਸ਼ਨ ਵੀ ਲਾਈ ਸੀ ਇਹ ਲਗਭਗ 1.5 ਸਾਲ ਪਹਿਲਾਂ ਵੀ ਉਹਨਾਂ ਨੂੰ ਇਨ ਪਰਸਨ ਪੇਸ਼ ਕੀਤਾ ਜਾਵੇ, ਤਾਂ ਇੱਥੋਂ ਪ੍ਰੋਡਕਸ਼ਨ ਗਏ ਸੀ। ਤਾਂ ਫਿਰ ਉਹਨਾਂ ਨੇ ਕਹਿ ਤਾ ਵੀ ਇੰਟੈਲੀਜੈਂਸ ਅਸੀਂ ਆਲਰੇਡੀ, ਕਿਉਂਕਿ ਇਹ ਗੱਲ ਨੂੰ 2 ਸਾਲ ਤੋਂ 2.5 ਸਾਲ ਤੋਂ ਉੱਤੇ ਸਮਾਂ ਹੋ ਗਿਆ ਜਦੋਂ ਜੇਲ੍ਹ ਸੁਪਰਡੈਂਟ ਵੱਲੋਂ ਰਿਪਲਾਈ ਕੋਰਟ ਦੇ ਵਿੱਚ ਫਾਈਲ ਕੀਤੀ ਸੀ ਵੀ ਅਸੀਂ ਆਲਰੇਡੀ ਯੂਨੀਅਨ ਹੋਮ ਮਿਨਿਸਟਰੀ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਉਹਨਾਂ ਨੂੰ ਛੇਤੀ ਹੀ Punjab ਦੀ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਜਾਊਗਾ ਤੇ ਫਿਰ ਤੁਸੀਂ ਇਹਨਾਂ ਨੂੰ ਉੱਥੋਂ ਜਿਹੜਾ ਪ੍ਰੋਡਕਸ਼ਨ ਵਾਰੰਟ ਭੇਜਣਾ ਵੀ ਅਸੀਂ ਇੰਨੀ ਦੂਰੋਂ ਜਿਹੜਾ ਨਹੀਂ ਲੈ ਕੇ ਆਉਂਦੇ। ਪਰ ਉਹ ਵੀ ਜਿਹੜੀ ਰਿਪਲਾਈ ਆ ਉਹ ਵੀ ਕਹਿ ਸਕਦੇ ਹੋ ਵੀ ਉਹ ਫੇਕ ਸਾਬਤ ਹੋਈ ਤੇ ਇਹ 2.5 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਵੀ ਉਹਨਾਂ ਨੇ ਇਹ ਰਿਪਲਾਈ ਦਿੱਤੀ ਸੀ ਵੀ ਅਸੀਂ ਸ਼ਿਫਟ ਕਰ ਰਹੇ ਹਾਂ, ਪਰ ਅਜੇ ਤੱਕ ਸ਼ਿਫਟ ਨਹੀਂ ਕੀਤਾ।
ਬੇਅੰਤ ਸਿੰਘ ਅਸੈਸੀਨੇਸ਼ਨ ਤੋਂ ਇਲਾਵਾ ਹੋਰ ਕਿੰਨੇ ਕੁ ਕੇਸਸ ਨੇ ਭਾਈ ਜਗਤਾਰ ਸਿੰਘ HAWARA ਤੇ?
ਭਾਈ ਜਗਤਾਰ ਸਿੰਘ HAWARA ਤੇ ਉਸ ਕੇਸ ਦੇ ਉਹ ਕਨਵਿਕਟ ਆ। ਉਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਦੋ ਪੈਂਡਿੰਗ ਟ੍ਰਾਇਲ ਆ ਉਹਨਾਂ ਦੇ ਤੇ ਇੱਕ ਦੇ ਵਿੱਚ ਉਹ ਬਰੀ ਹੋਏ ਸੀ, ਅਪੀਲ ਅਗੇਂਸਟ ਅਕੁਇਟਲ ਸਟੇਟ ਨੇ ਫਾਈਲ ਕੀਤੀ ਹੋਈ ਆ ਜਿਹੜੀ ਇੱਥੇ ਸੈਸ਼ਨ ਕੋਰਟ 'ਚ ਪੈਂਡਿੰਗ ਆ। ਸੋ ਦੋ ਕੇਸ ਕਹਿ ਸਕਦੇ ਹਾਂ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਦੇ ਟ੍ਰਾਇਲ ਪੈਂਡਿੰਗ ਆ, ਜਿਹੜੇ 6 ਤਰੀਕ ਨੂੰ ਦੋਨਾਂ ਦੀ ਅਗਵਾਈ, ਇੱਕ ਦੀ ਤਾਂ ਅਗਵਾਈ ਬੰਦ ਹੋ ਗਈ ਆ ਤੇ ਉਹ ਵੀ ਲਾਸਟ ਆਪਣੀ ਉਹਦੇ ਉੱਤੇ ਹੀ ਆ ਕੇਸ।
ਬੇਅੰਤ ਸਿੰਘ ਅਸੈਸੀਨੇਸ਼ਨ ਚ ਟਿਲ ਡੈਥ ਉਹਨਾਂ ਨੂੰ ਟਿਲ ਡੈਥ ਜਿਹੜੀ ਹੈਗੀ ਉਹ ਸਜ਼ਾ ਹੋਈ ਹੋਈ ਹੈ ਕਿ ਉਹ ਜੇਲ੍ਹ ਦੇ ਵਿੱਚ ਰਹਿਣਗੇ?
ਹਾਂਜੀ, ਉਹਦੇ 'ਚ ਇਹੀ ਆ ਵੀ ਜਦੋਂ ਉਹਨਾਂ ਨੂੰ ਇਨੀਸ਼ੀਅਲ ਟ੍ਰਾਇਲ ਦੇ ਵਿੱਚ ਨਾ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਜਗਤਾਰ ਸਿੰਘ HAWARA ਨੂੰ ਫਾਂਸੀ ਦੀ ਸਜ਼ਾ ਹੋਈ ਸੀ ਤੇ ਹਾਈ ਕੋਰਟ ਨੇ ਜਦੋਂ ਅਪੀਲ ਦੇ ਵਿੱਚ ਫਿਰ ਜਿਹੜੀ ਆ ਉਹ ਭਾਈ ਜਗਤਾਰ ਸਿੰਘ HAWARA ਦੀ ਫਾਂਸੀ ਤੋੜ ਕੇ ਤੇ ਨੈਚੁਰਲ ਲਾਈਫ ਦੀ ਜਿਹੜੀ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਸੀ। ਤੇ ਬਾਅਦ ਦੇ ਵਿੱਚ ਸੀਬੀਆਈ ਦਾ ਕਿਉਂਕਿ ਕੇਸ ਸੀ, ਸੀਬੀਆਈ ਭਾਈ ਜਗਤਾਰ ਸਿੰਘ ਹਵਾਰੇ ਨੂੰ ਲਾਈਫ ਤੋਂ ਦੁਬਾਰਾ ਯਾਨੀ ਕਿ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹੋਏ ਵੀ ਉਹਨਾਂ ਦੀ ਅਪੀਲ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈਗੀ ਹੈ।
ਠੀਕ ਹੈ, ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਜਸਪਾਲ ਸਿੰਘ ਮੰਝਪੁਰ ਸਾਹਿਬ ਸੀਨੀਅਰ ਐਡਵੋਕੇਟ ਨੇ, ਦੱਸ ਰਹੇ ਸੀਗੇ ਕਿ 6 ਤਰੀਕ ਨੂੰ ਪੇਸ਼ ਕੀਤਾ ਜਾ ਸਕਦਾ ਹੈ। ਅਦਾਲਤ ਦੇ ਹੁਕਮ ਨੇ ਕਿ ਇਨ ਪਰਸਨ ਪੇਸ਼ ਕੀਤਾ ਜਾਵੇ, ਬਿਆਨ ਹੋਣੇ ਨੇ 313 ਦੇ, ਔਰ ਉਸ ਤੋਂ ਬਾਅਦ ਇਹ ਸਟੇਟ ਤੇ ਰਹਿ ਜਾਂਦਾ ਕਿ ਕਈ ਵਾਰ ਸਟੇਟ ਜਿਹੜੀ ਹੈ ਉਹ ਅਦਾਲਤ ਨੂੰ ਇਹ ਦਰਖਾਸਤ ਕਰਦੀ ਹੈ ਕਿ ਸਿਕਿਉਰਿਟੀ ਰੀਜ਼ਨਸ ਕਰਕੇ ਸ਼ਾਇਦ ਵੀਡੀਓ ਕਾਨਫਰੈਂਸਿੰਗ ਦੇ ਤਹਿਤ ਪੇਸ਼ੀ ਹੋ ਜੇ, ਪਰ ਪੋਸੀਬਿਲਿਟੀ ਹੈ ਕਿ ਇਸ ਵਾਰ 6 ਤਰੀਕ ਨੂੰ ਲੁਧਿਆਣਾ ਦੀ ਅਦਾਲਤ ਦੇ ਵਿੱਚ ਭਾਈ ਜਗਤਾਰ ਸਿੰਘ HAWARA ਨੂੰ ਪੇਸ਼ ਕੀਤਾ ਜਾ ਸਕਦਾ ਹੈ। ਕੈਮਰਾ ਪਰਸਨ ਸ਼ੈਂਕੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।